ਧੰਨ ਦਸਵੇਂ ਪਾਤਸ਼ਾਹ ਮਹਾਰਾਜ ਜੀ ਦਾ ਦਰਬਾਰ ਲੱਗਾ ਹੋਇਆ ਸੀ ਤੇ ਮਹਾਰਾਜ ਜੀ ਦੇ ਸਨਮੁਖ 52 ਕਵੀ ਰਹਿੰਦੇ ਸੀ। ਗੁਰੂ ਸਾਹਿਬ ਜੀ ਦੇ ਸਨਮੁਖ ਮਹਾਰਾਜ ਜੀ ਦੇ ਪੰਜ ਪਿਆਰੇ ਹੁੰਦੇ ਸੀ। ਹੋਰ ਅਨਿੰਨ ਸੰਗਤ, ਸਿੱਖ ਸੰਗਤਾਂ, ਸਿੰਘ ਗੁਰੂ ਮਹਾਰਾਜ ਜੀ ਦੇ ਆਲੇ ਦੁਆਲੇ ਸਜੇ ਰਹਿੰਦੇ ਸੀ। ਤੇ ਮਹਾਰਾਜ ਜੀ ਇਦਾਂ ਹੀ ਸੰਗਤ ਵਿੱਚ ਬੈਠੇ ਤੇ ਗੁਰੂ ਸਾਹਿਬ ਜੀ ਨੇ ਨਾ ਪ੍ਰਸ਼ਨ ਕੀਤਾ। ਕਹਿੰਦੇ, ਸੰਗਤ ਜੀ, ਸਾਡੇ ਕਵੀ ਬੈਠੇ ਨੇ, ਸਾਡੇ ਪਿਆਰੇ ਬੈਠੇ ਨੇ, ਹੋਰ ਸੰਗਤਾਂ ਬੈਠੀਆਂ, ਜੇ ਕਵੀਆਂ ਨੇ ਜਵਾਬ ਦੇਣਾ, ਉਹਨਾਂ ਦੀ ਮੌਜ ਹੈ। ਇੱਕ ਗੱਲ ਦੱਸੋ ਕਿ ਦੁਨੀਆ ਵਿੱਚ ਸਭ ਤੋਂ ਵੱਡਾ ਦੁੱਖ ਕਿਹੜਾ ਹੈ ਤੇ ਸੰਸਾਰ ਵਿੱਚ ਸਭ ਤੋਂ ਵੱਡੀ ਖੁਸ਼ੀ ਕਿਹੜੀ ਹੈ? ਹੁਣ ਕਿਸੇ ਨੇ ਆਪਣੀ ਮੱਤ ਅਨੁਸਾਰ ਕਹਿ ਦਿੱਤਾ ਕਿ ਪੁੱਤ ਦਾ ਵਿਛੜ ਜਾਣਾ, ਇਹ ਵੀ ਬੜਾ ਵੱਡਾ ਦੁੱਖ ਹੈ। ਪਤਨੀ ਦਾ ਚਲੇ ਜਾਣਾ, ਪਰਿਵਾਰ ਇੱਕ ਦੂਜੇ ਤੋਂ ਵਿਛੜ ਜਾਵੇ, ਇਹ ਵੀ ਬੜਾ ਵੱਡਾ ਦੁੱਖ ਹੈ। ਫਿਰ ਮਹਿਲ ਮਾੜੀਆਂ ਕਦੀ ਮਿਲੀਆਂ ਸੀ, ਅੱਜ ਰਹਿਣ ਵਾਸਤੇ ਕੁੱਲੀ ਨਹੀਂ ਹੈ, ਇਹ ਵੀ ਬੜਾ ਵੱਡਾ ਦੁੱਖ ਹੈ। ਕਦੀ ਮਾਇਆ ਵਿੱਚ ਖੇਡਦੇ ਸੀ, ਕਈ ਤਰ੍ਹਾਂ ਦੇ ਪਦਾਰਥ ਛਕਦੇ ਸੀ, ਅੱਜ ਮਾਇਆ ਚਲੀ ਗਈ, ਪਦਾਰਥ ਇੱਕ ਵੀ ਨਹੀਂ ਹੈ, ਇਹ ਵੀ ਬੜਾ ਵੱਡਾ ਦੁੱਖ ਹੈ। ਕਦੀ ਗੱਡੀਆਂ ਕਾਰਾਂ ਤੇ ਤੁਰੇ ਫਿਰਦੇ ਸੀ, ਅੱਜ ਸਾਡੇ ਕੋਲ ਸਾਈਕਲ ਲੈਣ ਜੋਗੀ ਮਾਇਆ ਨਹੀਂ ਹੈ, ਬੰਦਾ ਰੋਂਦਾ ਹੈ, ਇਹ ਵੀ ਬੜਾ ਵੱਡਾ ਦੁੱਖ ਹੈ। ਹਰੇਕ ਸੰਗਤ ਨੇ ਆਪੋ ਆਪਣੇ ਢੰਗ ਨਾਲ ਨਾ ਉੱਤਰ ਦਿੱਤਾ। ਤੇ ਗੁਰੂ ਸਾਹਿਬ ਕਹਿੰਦੇ, ਫਿਰ ਖੁਸ਼ੀ ਕਿਹੜੀ ਸਭ ਤੋਂ ਵੱਡੀ ਹੈ? ਕਹਿੰਦੇ, ਖੁਸ਼ੀ ਇਹ ਹੋ ਸਕਦੀ ਹੈ, ਸੰਗਤ ਕਹਿੰਦੀ, ਮਹਾਰਾਜ ਜੀ, ਕਿਸੇ ਦੀ ਔਲਾਦ ਚੰਗੀ ਨਿਕਲ ਜਾਵੇ, ਬੜੀ ਵੱਡੀ ਖੁਸ਼ੀ ਹੈ। ਪੁੱਤ ਚੰਗਾ ਨਿਕਲ ਆਵੇ, ਆਗਿਆਕਾਰੀ ਹੋਵੇ, ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰੇ, ਬੜੀ ਵੱਡੀ ਇਹ ਖੁਸ਼ੀ ਹੈ। ਧੀ ਚੰਗੇ ਕਰਮ ਅਨੁਸਾਰ ਚੰਗੀ ਸਿੱਖਿਆ ਨੂੰ ਪ੍ਰਦਾਨ ਕਰ ਲਵੇ ਤੇ ਆਪਣੀ ਮਾਂ ਦੀ ਚੁੰਨੀ ਨੂੰ ਰੋਸ਼ਨ ਕਰੇ, ਮਾਂ ਪਿਓ ਦੀ ਪੱਗ ਦੀ ਉਸ ਅਹਿਮੀਅਤ ਨੂੰ ਹੋਰ ਵਧਾ ਕੇ ਰੱਖ ਦੇਵੇ, ਇੱਜ਼ਤ ਕਰਾ ਦੇਵੇ। ਕਹਿੰਦੇ, ਹੋ ਸਕਦਾ ਜਿਹਦੀ ਧੀ ਚੰਗੀ ਨਿਕਲ ਆਵੇ, ਉਹ ਵੀ ਬੜੀ ਵੱਡੀ ਖੁਸ਼ੀ ਹੈ। ਮਹਿਲ ਮਾੜੀਆਂ ਮਿਲ ਜਾਣ, ਇਹ ਵੀ ਖੁਸ਼ੀ ਹੈ। ਮਾਇਆ ਮਿਲ ਜਾਵੇ ਬੇਅੰਤ, ਇਹ ਵੀ ਖੁਸ਼ੀ ਹੈ। ਧੀਆਂ ਪੁੱਤਰ ਪਰਿਵਾਰ ਸੋਹਣਾ, ਘਰ ਨੂੰ ਸਵਰਗ ਬਣਾ ਕੇ ਰੱਖੇ, ਇਹ ਵੀ ਬੜੀ ਵੱਡੀ ਖੁਸ਼ੀ ਹੈ। ਮਹਾਰਾਜ ਜੀ ਕਹਿੰਦੇ, ਅੱਛਾ। ਕਹਿੰਦੇ, ਹਾਂ ਪਾਤਸ਼ਾਹ, ਇਹੋ ਹੀ ਦੁੱਖ ਹੈ ਸੰਸਾਰ ਦਾ, ਇਹੋ ਹੀ ਖੁਸ਼ੀ ਹੈ। ਸਤਿਗੁਰੂ ਜੀ ਦੇ ਸਨਮੁਖ ਨਾ ਭਾਈ ਨੰਦ ਲਾਲ ਜੀ ਬੈਠੇ ਸੀ ਤੇ ਦਸਮ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਭਾਈ ਨੰਦ ਲਾਲ ਜੀ, ਤੁਸੀਂ ਨਹੀਂ ਬੋਲੇ, ਤੁਸੀਂ ਵੀ ਦੱਸੋ, ਦੁਨੀਆ ਤੇ ਸਭ ਤੋਂ ਵੱਡਾ ਦੁੱਖ ਗਮ ਕੀ ਹੈ ਤੇ ਦੁਨੀਆ ਤੇ ਸਭ ਤੋਂ ਵੱਡੀ ਖੁਸ਼ੀ ਕਿਹੜੀ ਹੈ? ਭਾਈ ਨੰਦ ਲਾਲ ਸਾਹਿਬ ਕਹਿੰਦੇ, ਪਾਤਸ਼ਾਹ, ਤੁਸੀਂ ਆਪ ਵਾਹਿਗੁਰੂ ਹੋ।
ਤੁਸੀਂ ਇਸ ਗੱਲ ਦਾ ਉੱਤਰ ਆਪ ਦਿਓ। ਕਹਿੰਦੇ, ਨਹੀਂ ਭਾਈ ਨੰਦ ਲਾਲ ਜੀ, ਤੁਸੀਂ ਉੱਤਰ ਦਿਓ ਇਸ ਗੱਲ ਦਾ। ਤੇ ਭਾਈ ਨੰਦ ਲਾਲ ਜੀ ਕਹਿੰਦੇ, ਮਹਾਰਾਜ ਜੀ, ਦੱਸਣ ਯੋਗ ਨਹੀਂ, ਪਰ ਜੇ ਤੁਸੀਂ ਹੁਕਮ ਕਰਦੇ ਹੋ ਤੇ ਦੱਸਦਾ। ਗਮ ਚੇ ਬਾਸ਼ਦ ਗਲਫ ਅਜ਼ ਯਾਦ ਖੁਦਾ। ਕਹਿੰਦੇ ਦੁਨੀਆ ਤੇ ਸਭ ਤੋਂ ਵੱਡਾ ਦੁੱਖ ਹੈ ਜਿਸ ਦਿਨ ਮਨ ਪਰਮਾਤਮਾ ਦੀ ਯਾਦ ਨੂੰ ਵਿਸਾਰ ਦਿੰਦਾ ਹੈ। ਕਹਿੰਦੇ ਸਭ ਤੋਂ ਵੱਡਾ ਦੁੱਖ ਉਸ ਦਿਨ ਹੈ ਜਿਸ ਦਿਨ ਪਰਮਾਤਮਾ ਨੂੰ ਭੁੱਲ ਜਾਣਾ, ਸਮਝ ਲਿਓ ਕਿ ਉਸ ਦਿਨ ਘਰ ਵਿੱਚ ਸਭ ਤੋਂ ਵੱਡਾ ਦੁੱਖ ਆ ਗਿਆ ਹੈ। ਕਹਿੰਦੇ, ਨੰਦ ਲਾਲ ਸਾਹਿਬ ਜੀ, ਫਿਰ ਖੁਸ਼ੀ ਕਿਹੜੀ ਸਭ ਤੋਂ ਵੱਡੀ ਹੈ? ਚੀਸਤ ਸ਼ਾਦੀ ਯਾਦ ਆਂ ਬੇਮੁੱਦਤਾਂ। ਕਹਿੰਦੇ ਦੁਨੀਆ ਵਿੱਚ ਪਰਮਾਤਮਾ ਦੀ ਜਿਸ ਦਿਨ ਬਖਸ਼ਿਸ਼ ਹੋ ਜਾਂਦੀ ਹੈ, ਮਨ ਪਰਮਾਤਮਾ ਦੇ ਮਾਰਗ ਤੇ ਚੱਲ ਪੈਂਦਾ ਹੈ, ਮਨ ਪਰਮਾਤਮਾ ਨੂੰ ਯਾਦ ਰੱਖਣਾ ਸ਼ੁਰੂ ਕਰ ਦਿੰਦਾ ਹੈ, ਹਰੇਕ ਸਮੇਂ ਉਹਦਾ ਸ਼ੁਕਰਾਨਾ ਕਰਦਾ ਹੈ, ਸਤਿਗੁਰੂ ਜੀ, ਉਸ ਦਿਨ ਸਭ ਤੋਂ ਵੱਡੀ ਖੁਸ਼ੀ ਮਿਲਦੀ ਹੈ ਜਿਸ ਦਿਨ ਮਨ ਪਰਮਾਤਮਾ ਨੂੰ ਯਾਦ ਕਰਦਾ ਹੈ। ਸਤਿਗੁਰੂ ਜੀ ਨੇ ਘੁੱਟ ਕੇ ਗਲਵੱਕੜੀ ਲੈ ਲਿਆ ਕਿ ਕਹਿੰਦੇ, ਭਾਈ ਨੰਦ ਲਾਲ ਸਾਹਿਬ ਜੀ, ਦੁਨੀਆ ਤੇ ਦੁੱਖ ਹੀ ਉਹ ਹੈ ਜਦੋਂ ਅਸੀਂ ਪਰਮਾਤਮਾ ਨੂੰ ਭੁੱਲ ਜਾਂਦੇ ਹਾਂ, ਤੇ ਦੁਨੀਆ ਤੇ ਖੁਸ਼ੀ ਇਹੋ ਹੈ ਜਦੋਂ ਅਸੀਂ ਪਰਮਾਤਮਾ ਨੂੰ ਯਾਦ ਕਰਦੇ ਹਾਂ। ਤੇ ਜਿਸ ਦਿਨ ਯਾਦ ਅੰਦਰ ਪਰੋਈ ਜਾਂਦੀ ਹੈ, ਤੇ ਫਿਰ ਸੰਗਤ ਜੀ, ਇਸ ਧਰਤੀ ਤੇ ਆਇਆ ਹੋਇਆ ਸਾਡਾ ਕਬੂਲਿਆ ਜਾਂਦਾ ਹੈ।